ਕਿਆ ਗਲਤ ਹੈ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵਗੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਸ਼ ਕਰ ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਡਸ ਕੀਤਾ ਜਾਵੇ ਤੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਆ ਕਿ ਰਾਤ ਨੂੰ ਜਿਹੜੀ ਹੈਗੀ ਹੈ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ ਟੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਦਿਲ ਦਾ ਲਾ ਕੇ ਤੇ ਸੁੱਟੀ ਜਾ ਰਹੇ ਇਹ ਕਿਥੇ ਦਾ ਤਰੀਕਾ ਕੋਈ ਦੱਸਣ ਦਾ ਸਹੀ ਨਹੀਂ ਵਿਧੇ ਸਰ ਇਹ ਵਿਧੇ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਐਕਸਪਲੇਨ ਤਾਂ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੀ ਸਰਕਾਰ ਦੀ ਪੂਰੇ ਮਾਮਲੇ ਤੇ ਚੁੱਪੀ ਜਿਵੇਂ ਤੁਸੀਂ ਕਿਹਾ ਕਿ ਮਤਰੀ ਬੈਸ ਹੋ ਗਏ ਉਹ ਸਿੱਖਿਆ ਵਿਭਾਗ ਨਾਲ ਹੋ ਗਿਆ ਰੰਦਰ ਪਰ ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦੇ ਹੋ ਕਿ ਫਿਰ ਤਲਬ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜਿੰਮੇਵਾਰ ਨੇ ਕੋਈ ਜਹਦਾ ਸਾਹਿਬ ਜੀ ਨੇ ਤਾਂ ਇੱਕ ਕਮੇਟੀ ਬਣਾਤੀ ਉਹ اچھی ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਬਚਪੰਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਬੜੀ ਸਖਤ ਤੌਰ 'ਤੇ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼ਰਮਣੀ ਗੁੱਟਾਂ ਪੰਧ ਕਮੇਟੀ ਦੇ ਪ੍ਰਧਾਨ ਸਾਹਿਬ ਅਦੇਖ ਸਿੰਘ ਸਾਹਿਬ ਵੀ ਹਲੇ ਪਟਨਾ ਸਾਹਿਬ ਨੇ ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ ਪਰ ਗੱਲ ਇਹ ਜੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪੋ ਆਪਣੀਆਂ ਸਟੇਟਮੈਂਟਾਂ ਵੀ ਦਿੱਤੀਆਂ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਹਾਲੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅੱਗੇ ਇਹ ਇਨਸਾਫ ਕਿੱਦਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਹੈ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰੇ ਪੜਦਾ ਪੈਜਦਾ ਥੋੜਾ ਜਿਹਾ ਟਾਈਮ ਲੱਗਦਾ ਤੇ ਇੱਥੇ ਕੁਝ ਹੋਰ ਕਰ ਲੈਂਦੇ ਇਸ ਲਈ ਜੇ ਹਾਈ ਲੈਵਲ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜੀ ਨਾ ਉਹਦੇ ਕਿਸੇ ਦਾ ਕਸੂਰ ਆ ਓਨੇ ਓਨੇ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਲੋਕਾਂ ਦੇ ਹਿਰਦੇ ਠੱਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮੁੱਦਾ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਚ ਰਹਿਨਮਾਰੀ ਜਿਹੜੀ ਸਭ ਤੋਂ ਜ਼ਰੂਰੀ ਹੈ ਨਾ ਤਾਂ ਨੈਤਿਕ ਜ਼ਿੰਮੇਵਾਰੀ ਕਿੱਦੀ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤੇ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਹੁਣ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ ਹੈ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਹੀਂ ਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਹਲੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇ ਕਿ ਵੀ ਅਸੀਂ ਕੇਸ ਦਾ ਵਿੱਚ ਕਰ ਦਿੱਤਾ ਜੀ ਅਸੀਂ ਹੋਰ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਇਹ ਫੈਸਲਾ ਕਿਦਾਂ ਸੀ ਇਸ ਤਰੀਕੇ ਡਿਸਪੋਜ਼ਲ ਕਰਨਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਹਦਾ ਫੈਸਲਾ ਸੀ ਜਿਹੜੀ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਇੱਕ ਅਦਾਰਾ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਵਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਅੱਛੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇੱਕੋ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਇਹਨਾਂ ਤੇ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਬੱਜਾ ਕੀ ਜਾਵਨ ਇਹ ਮਲਟੀਪਲ ਕੁਐਸਚਨਸ ਖੜੇ ਕੀਤੇ ਆ ਜੀ ਇਸ ਗੱਲ ਨੇ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜੀ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਤੇ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਹੈਗੇ ਆ ਵੱਖ-ਵੱਖ ਪੁਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰਨੀਆਂ ਗਲਤੀਆਂ ਕਿਵੇਂ ਉੱਠ ਆ ਗਈ ਫਿਰ ਤੁਸੀਂ ਸਰਪ੍ਰਾਈਜ਼ ਕੀ ਕਰ ਰਹੇ ਸੀ ਪਹਿਲਾਂ ਤਾਂ ਉਹ ਜਵਾਬ ਦੇ ਨੇ ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ ਇਹ ਮਸਲਾ ਉੱਠਿਆ ਐਨੇ ਸਾਲਾਂ ਤੋਂ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਕਤ ਇਡਜਕਸ਼ਨ ਫਾਈਲ ਕੀਤੀ ਹੈ ਕਿ ਤਰੀਕਾ ਗਲਤ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵਗੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਸ਼ ਕਰ ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਡਸ ਕੀਤਾ ਜਾਵੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਹਾ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ ਢੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਦਿਲ ਦਾ ਲਾ ਕੇ ਤੇ ਸੁੱਟੀ ਜਾ ਰਹੇ ਇੱਕ ਕਿੱਥੇ ਦਾ ਤਰੀਕਾ ਕੀ ਦੱਸਣਾ ਤੁਸੀਂ ਇਹ ਵਿਧੀ ਸਰ ਇਹ ਵਿਧੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਸਪੇਨ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੀ ਸਰਕਾਰ ਦੀ ਪੂਰੇ ਮਾਮਲੇ ਤੇ ਚੁਪਕੀ ਜਿਵੇਂ ਤੁਸੀਂ ਕਿਹਾ ਕਿ ਵਾਪਸੀ ਬੈਸ ਹੋਵੇਗੀ ਉਹ ਸਿੱਖਿਆ ਦੇ ਭਾਗ ਹੇ ਅੰਦਰ ਹੈ ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦੇ ਹੋ ਕਿ ਫਿਰ ਤਲਬ ਜਿਹੜੇ ਕੀਤੇ ਜਾਣੇ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜਿੰਮੇਵਾਰ ਨੇ ਕੋਈ ਜਹਦਾ ਸਾਹਿਬ ਜੀ ਨੇ ਤੱਜ ਕਮੇਟੀ ਬਣਾਤੀ ਉਹ ਅੱਛੀ ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਪ੍ਰਤੀਬੰਧਤਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਬੜੀ ਸਖਤ ਬਿਆਨ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼੍ਰਮਣੀ ਗੁਰਦਾਪਨ ਕਮੇਟੀ ਦੇ ਪ੍ਰਧਾਨ ਸਾਹਿਬ ਹਲੇ ਕੇ ਸਿੰਘ ਸਾਹਿਬ ਵੀ ਹਲੇ ਪਟਨਾ ਸਾਹਿਬ ਨੇ ਪਰਦਾਲ ਸਾਹਿਬ ਵੀ ਪਟਨਾ ਸਾਹਿਬ ਨੇ ਪਰ ਗੱਲ ਇਹ ਜੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪੋ ਆਪਣੀਆਂ ਸਟੇਟਮੈਂਟਾਂ ਵੀ ਦਿੱਤੀਆਂ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਹਲੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅੱਗੇ ਇਹ ਇਨਸਾਫ ਕਿੱਦਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਹੈ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਹੈ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰੇ ਪਰਦਾ ਪੈ ਜਾਂਦਾ ਥੋੜਾ ਜਿਹਾ ਟਾਈਮ ਮਿਲਦਾ ਤੇ ਇੱਥੇ ਕੁਝ ਹੋਰ ਕਰ ਦਿੰਦੇ ਇਸ ਲਈ ਇੱਕ ਨਹੀਂ ਹਾਈ ਲੈਵਲ ਜਿਹੜੀ ਹੈ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜੀ ਨਾ ਉਹਦੇ ਕਿਸੇ ਦਾ ਕਸੂਰ ਆ ਉਹਨੇ ਉਹਨੇ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਲੋਕਾਂ ਦੇ ਹਿਰਦੇ ਠੰਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮੁੱਦਾ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਚ ਰਹਿਨ ਰਵਾਈ ਜਿਹੜੇ ਸਭ ਤੋਂ ਜ਼ੋਰ ਦੇਖੋ ਨੈਤਿਕ ਜ਼ਿੰਮੇਵਾਰੀ ਕਿੱਦੀ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤਾਂ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਔਰ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ ਹੈ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਹੀਂ ਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਹਲੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇਗੀ ਕਿ ਵੀ ਅਸੀਂ ਕੇਸ ਦਾ ਵਿੱਚ ਕਰ ਦਿੱਤਾ ਜੀ ਅਸੀਂ ਹੋ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇਹ ਫੈਸਲਾ ਕਿਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਨ ਦਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਹਦਾ ਫੈਸਲਾ ਸੀ ਜਿਹੜੀ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿਪਤ ਕਮੇਟੀ ਇੱਕ ਅਦਾਰਾ ਹੈ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਵਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਐਚੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇਹ ਕੋਈ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਤਾਂ ਗਲਤੀਆਂ ਕਿਉਂ ਆਈਆਂ ਇਹਨਾਂ ਤੇ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਜਾਂਵਾਂ ਮੈਂ ਮਲਟੀਪਲ ਕੁਐਸਚਨਸ ਖੜੇ ਕੀਤੇ ਆ ਇਸ ਗੱਲ 'ਚ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜੀ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਤੇ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਹੈਗੇ ਆ ਵੱਖ-ਵੱਖ ਪਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰੀਆਂ ਗਲਤੀਆਂ ਕਿਵੇਂ ਉੱਠ ਆ ਗਈ ਫਿਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ ਪਹਿਲਾਂ ਤਾਂ ਉਹ ਜਵਾਬ ਦੇ ਨੇ ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ ਇਹ ਮਸਲਾ ਉੱਠਿਆ ਐਨੇ ਸਾਲਾਂ ਤੋਂ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਕਤੀ ਜੈਕਸ਼ਨ ਫਾਈਲ ਕੀਤੀ ਹੈ ਕਿ ਤਰੀਕਾ ਗਲਤ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵੜਾੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਚ ਰਹੇ ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਬੰਦ ਕੀਤਾ ਜਾਵੇ ਤੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਹਾ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਰੱਬ ਕੇ ਟੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਜਿੰਦਾ ਲਾ ਕੇ ਤੇ ਸੁੱਟੀ ਜਾ ਰਹੇ ਇਹ ਕਿਥੇ ਦਾ ਤਰੀਕਾ ਕੋਈ ਕੋਈ ਦੱਸਣ ਤੋਂ ਸਹੀ ਨਹੀਂ ਵਿਧੀ ਸਰ ਇਹ ਵਿਧੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਸਪੇਨਟ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੋ ਸਰਕਾਰ ਦੀ ਪੂਰੇ ਮਾਮਲੇ ਤੇ ਚੁੱਕੀ ਜਿਵੇਂ ਤੁਸੀਂ ਕਿਹਾ ਕਿ ਵਾਧਰੀ ਬੈਸ ਹੋਗੇ ਉਹ ਸਿੱਖਿਆ ਵਿਭਾਗ ਨਾਲ ਦੇ ਅੰਦਰ ਹੈ ਤੇ ਦੂਜਾ ਤੁਸੀਂ ਆਕਾਲ ਤੱਕ ਤੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦੇ ਕਿ ਫਿਰ ਤਲਬ ਜਿਹੜੇ ਕੀਤੇ ਜਾਣਾ ਚਾਹੀਦੇ ਨੇ ਜਿਹੜੇ ਲੋਕ ਇਹਲੇ ਜੀਵਨ ਵਾ ਦੇਖੋ ਜਹਦਾ ਸਾਹਿਬ ਜੀ ਨੇ ਤੱਜ ਕਮੇਟੀ ਬਣਾਤੀ ਉਹ ਅੱਛੀ ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਪੱਤ ਬੰਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਅणि ਸਖਤ ਪੱਡਣਾ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼੍ਰਮਣੀ ਗੁਰਦਾਪਨ ਕਮੇਟੀ ਦੇ ਪ੍ਰਧਾਨ ਸਾਹਿਬ ਹਲੇ ਕੇ ਸਿੰਘ ਸਾਹਿਬ ਵੀ ਹਲੇ ਪੱਡਣਾ ਸਾਹਿਬ ਨੇ ਪ੍ਰਧਾਨ ਸਾਹਿਬ ਵੀ ਪੱਡਣਾ ਸਾਹਿਬ ਨੇ ਪਰ ਗੱਲ ਇਹ ਜੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪ ਆਪਣੀ ਸਟੇਟਮੈਂਟ ਵੀ ਦਿੱਤੀ ਹੈ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਸਾਡੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅਗੇ ਇਹ ਇਨਸਾਫ ਕਿੱਦਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਆ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਆ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰਾ ਹੀ ਪਰਦਾ ਪੈ ਜਾਂਦਾ ਥੋੜਾ ਜਿਹਾ ਟਾਈਮ ਲੱਗਦਾ ਤੇ ਇੱਥੇ ਕੁਝ ਹੋਰ ਜਿਹਦਾ ਪੋਰ ਕਰ ਸਕਦੇ ਇਸ ਲਈ ਇੱਕ ਨਹੀਂ ਹਾਈ ਲੈਵਲ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜੀ ਨਾ ਉਹਦੇ ਕਿਸੇ ਦਾ ਕਸੂਰ ਆ ਉਹ ਨਹੀਂ ਉਹ ਨਹੀਂ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਲੋਕਾਂ ਦੇ ਹਿਰਦੇ ਠੰਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮੁੱਦਾ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਵਿੱਚ ਰਹਿਨਮਾਰੀ ਜਿਹੜੀ ਸਭ ਕੁਝ ਹੋ ਰਿਹਾ ਦੇਖੋ ਨੈਤਿਕ ਜ਼ਿੰਮੇਵਾਰੀ ਕਿੱਥੇ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤੇ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਔਰ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਮੰਦੀ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਹੀਂ ਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਹਲੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇ ਕਿ ਵੀ ਅਸੀਂ ਕੇਸ ਦਾ ਚ ਕਰ ਦਿੱਤਾ ਜੀ ਅਸੀਂ ਹੋਰ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਫੈਸਲਾ ਕਿੱਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਦਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਹਦਾ ਫੈਸਲਾ ਜਿਹੜੀ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੋਦਾਰ ਪੰਥ ਕਮੇਟੀ ਇੱਕ ਅਦਾਰਾ ਹੈ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਬਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਅੱਛੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇਹ ਕੋਈ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਇਹਨਾਂ ਉਹ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਜਾਪੀ ਜਾਵਨ ਮਲਟੀਪਲ ਕੁਐਸਚਨਸ ਖੜੇ ਕੀਤੇ ਆ ਇਸ ਗੱਲ 'ਚ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜੀ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਤੇ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਹੈਗੇ ਆ ਵੱਖ-ਵੱਖ ਪਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰਗੀਆਂ ਗਲਤੀਆਂ ਕਿਵੇਂ ਹੋ ਝਾ ਗਈ ਫਿਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ ਪਹਿਲਾਂ ਤਾਂ ਉਹ ਜਵਾਬ ਦੇ ਨੇ ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ ਇਹ ਮਸਲਾ ਉੱਠਿਆ ਐਨੇ ਸਾਲਾਂ ਤੋਂ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਕਤੀਬ ਡਾਕਸਨ ਫਾਈਲ ਕੀਤੇ ਕਿ ਤਰੀਕਾ ਗਲਤ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵਿਗਾੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਚ ਰਹੇ ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਬੰਦ ਕੀਤਾ ਜਾਵੇ ਤੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਹਾ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ ਟੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਦਿਲ ਦਾ ਲਾ ਕੇ ਤੇ ਸੁੱਟੀ ਜਾ ਰਹੇ ਇਹ ਕਿਥੇ ਦਾ ਤਰੀਕਾ ਕੁਝ ਕੁ ਦੱਸਣ ਤਾਂ ਸਹੀ ਨਹੀਂ ਵਿਧੇ ਸਰ ਇਹ ਵਿਧੇ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਸਪੈਨਟ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੀ ਸਰਕਾਰ ਦੀ ਪੂਰੇ ਮਾਮਲੇ ਤੇ ਚੁੱਪੀ ਜਿੰਮੇਦਾਰੀ ਕਿਹਾ ਕਿ ਵਾਧੂ ਬਹਿਸ ਹੋਗੇ ਉਹ ਸਿੱਖਿਆ ਵਿਭਾਗ ਨਾਲ ਹੋਵੇ ਅੰਦਰ ਹੈ ਤੇ ਦੂਜਾ ਤੁਸੀਂ ਇਕਾਲਤ ਤਖਤ ਨੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦਾ ਕਿ ਫਿਰ ਤਲਬ ਜਿਹੜੇ ਕੀਤੇ ਜਾਣਾ ਚਾਹੀਦੇ ਨੇ ਜਿਹੜੇ ਲੋਕਾਂ ਦੇ ਲਈ ਜ਼ਰੂਰੀ ਦੇਖੋ ਜਹਦਾ ਸਾਹਿਬ ਜੀ ਨੇ ਤਾਂ ਅਜੇ ਕਮੇਟੀ ਬਣਾਤੀ ਉਹ ਅੱਛੀ ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਪੱਤਰ ਪੰਡਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਅणि ਸੱਤ ਰਕਸ਼ਾ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼੍ਰਮਣੀ ਗੁਰਦਾਪਨ ਕਮੇਟੀ ਦੇ ਪ੍ਰਧਾਨ ਸਾਹਿਬ ਹਲੇ ਕੇ ਸਿੰਘ ਸਾਹਿਬ ਵੀ ਹਲੇ ਪਟਨਾ ਸਾਹਿਬ ਨੇ ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ ਪਰ ਗੱਲ ਇਹ ਦੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪ ਆਪਣੀਆਂ ਸਟੇਟਮੈਂਟਾਂ ਵੀ ਦਿੱਤੀਆਂ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਸਾਡੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅਗੇ ਇਹ ਇਨਸਾਫ ਕਿਤਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਆ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਆ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰੇ ਪੜਦਾ ਪੈਜਦਾ ਥੋੜਾ ਜਿਹਾ ਟਾਈਮ ਲੱਗਦਾ ਤੇ ਇੱਥੇ ਕੁਝ ਹੋਰ ਜਿਹਦਾ ਪੋਰ ਕਰ ਦਿੰਦੇ ਇਸ ਲਈ ਇੱਕ ਨਹੀਂ ਹਾਈ ਲੈਵਲ ਜਿਹੜੀ ਆ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜੀ ਨਾ ਉਹਦੇ ਕਿਸੇ ਦਾ ਕਸੂਰ ਆ ਉਹਨੇ ਉਹਨੇ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਲੋਕਾਂ ਦੇ ਹਿੱਦੇ ਕੰਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮੁੱਦਾ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਚ ਰਹਿਨਮਾਰੀ ਜਿਹੜੇ ਸਭ ਕੁਝ ਦੇਖੋ ਨੈਤਿਕ ਜ਼ਿੰਮੇਵਾਰੀ ਕਿਹਦੀ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤਾਂ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਹੁਣ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ ਹੈ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਹੀਂ ਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਸੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇ ਕਿ ਵੀ ਅਸੀਂ ਕੇਸਦਰ ਚ ਕਰ ਦਿੱਤਾ ਜੀ ਅਸੀਂ ਹੋਰ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਫੈਸਲਾ ਕਿਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਦਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਹਦਾ ਫੈਸਲਾ ਸੀ ਜਿਹੜੀ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਪੁਣੇ ਸ਼ਰਮਣੀ ਗੋਦੜਾਪੰਦ ਕਮੇਟੀ ਇੱਕ ਅਦਾਰਾ ਹੈ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਵਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਇੱਚ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇਹ ਕੋਈ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਟੱਕਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਇਹਨਾਂ ਦੀ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਬਜਾਪੀ ਜਵਨ ਇਹ ਮਲਟੀਪਲ ਕੁਐਸਚਨਸ ਖੜੇ ਕੀਤੇ ਆ ਇਸ ਗੱਲ 'ਚ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜੀ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਦੀ ਜਿਹਨਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਅੱਗੇ ਆ ਵੱਖ-ਵੱਖ ਪਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਸਿਟੀ ਹੋਣ ਦੇ ਬਾਵਜੂਦ ਇੰਨੀਆਂ ਗਲਤੀਆਂ ਕਿਵੇਂ ਹੋ ਚਾ ਗਈ ਫਿਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ ਪਹਿਲਾਂ ਤਾਂ ਉਹ ਜਵਾਬ ਦੇ ਨੇ ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ ਇਹ ਮਸਲਾ ਉੱਠਿਆ ਐਨੇ ਸਾਲਾਂ ਤੋਂ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਕਤੀਬ ਡਿরেকਸ਼ਨ ਫਾਈਲ ਕੀਤੀ ਹੈ ਕਿ ਤਰੀਕਾ ਗਲਤ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵਗੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਚ ਰਹੇ ਇਹਨੂੰ ਇਮੀਜੇਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਬੰਦ ਕੀਤਾ ਜਾਵੇ ਤੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਹਾ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ ਟੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਦਿਲ ਦਾ ਲਾ ਕੇ ਤੇ ਸੁੱਕੀ ਜਾ ਰਹੇ ਇਹ ਕਿਥੇ ਦਾ ਤਰੀਕਾ ਕੋਈ ਕੋਈ ਦੱਸਣ ਤਾਂ ਸਹੀ ਨਹੀਂ ਵਿਧੀ ਸਰ ਇਹ ਵਿਧੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਸਪੇਨ ਤਾਂ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੀ ਸਰਕਾਰ ਦੀ ਪੂਰੇ ਮਾਮਲੇ ਤੇ ਚੁੱਪੀ ਜਿਵੇਂ ਤੁਸੀਂ ਕਿਹਾ ਕਿ ਵਾਧ ਤਰੀਕੈ ਸੋਗੇ ਉਹ ਸਿੱਖਿਆ ਪਰਗਨਾ ਹੋ ਜਾਂਦਾ ਹੈ ਅੰਦਰ ਹੈ ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦੇ ਕਿ ਫਿਰ ਤਲਬ ਜਿਹੜੇ ਕੀਤੇ ਜਾਣਾ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜਾਈ ਨੂੰ ਵਾ ਦੇਖੋ ਜਹਦਾ ਸਾਹਿਬ ਜੀ ਨੇ ਤਜ ਕਮੇਟੀ ਬਣਾਤੀ ਉਹ ਅੱਛੀ ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਪੱਜ ਬੰਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਬੜੀ ਸਖਤ ਟਕਸ਼ਾਂ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼੍ਰਮਣੀ ਗੁਰਦਵਾਰਾ ਪੰਥ ਕਮੇਟੀ ਦੇ ਪ੍ਰਧਾਨ ਸਾਹਿਬ ਹਰਦੇਖ ਸਿੰਘ ਸਾਹਿਬ ਵੀ ਹਲੇ ਪਟਨਾ ਸਾਹਿਬ ਨੇ ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ ਪਰ ਗੱਲ ਇਹ ਜੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪ ਆਪਣੀ ਸਟੇਟਮੈਂਟ ਵੀ ਦਿੱਤੀ ਹੈ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਸਾਡੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅੱਗੇ ਇਹ ਇਨਸਾਫ ਕਿੱਦਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਆ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਆ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰੇ ਪੜਦਾ ਪੈ ਜਾਂਦਾ ਛੋੜ ਜਾ ਟਾਈਮ ਨੱਸਦਾ ਤੇ ਇੱਥੇ ਕੁਝ ਹੋਰ ਕਰ ਦਿੰਦੇ ਇਸ ਲਈ ਇਹਦੀ ਹਾਈ ਲੈਵਲ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜਿਹਨਾਂ ਉਹਦੇ ਕਿਸੇ ਦਾ ਕਸੂਰ ਆ ਉਹਨੇ ਉਹਨੇ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਰੋਪਾਂ ਤੇ ਹਿੱਲਦੇ ਠੰਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮੁੱਦਾ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਏ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਵਿੱਚ ਰਹਿਨਮਾਰੀ ਜਿਹੜੀ ਸਭ ਕੁਝ ਹੋ ਗਿਆ ਲੇ ਤਾਂ ਨੈਤਿਕ ਜ਼ਿੰਮੇਵਾਰੀ ਕਿੱਥੇ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤੇ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਹੁਣ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬੰਦੀ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਿਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਹਦੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇਗੀ ਕਿ ਵੀ ਅਸੀਂ ਕੇਸ ਦਰਜ ਕਰ ਦਿੱਤਾ ਜੀ ਅਸੀਂ ਹੋਰ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਇਹ ਫੈਸਲਾ ਕਿਦਾਂ ਸੀ ਇਸ ਤਰੀਕੇ ਡਿਸਪੋਜ਼ ਆਫ ਕਰਨਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਦਾਂ ਫੈਸਲਾ ਸੀ ਜਦੋਂ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦਵਾਰਾ ਪ੍ਰੰਤ ਕਰਨ ਕਮੇਟੀ ਇੱਕ ਅਦਾਰਾ ਹੈ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਵਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਇੱਛੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ بجائے ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ بجائے ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇਹ ਕੋਈ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਤਾਂ ਗਲਤੀਆਂ ਕਿਉਂ ਇੰਨੀਆਂ ਜੇ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਜਾਵਾਂ ਮਲਟੀਪਲ ਕੁਐਸਚਨਸ ਖੜੇ ਕਿਤੇ ਆ ਜੀ ਇਸ ਗੱਲ ਨੇ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜੀ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਦੇ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਕਿ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਅੱਗੇ ਆ ਵੱਖ-ਵੱਖ ਪਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ ਇੰਨੀ ਫੈਸਿਲਿਟੀ ਹੋਣ ਦੇ ਬਾਵਜੂਦ ਇੰੀਆਂ ਗਲਤੀਆਂ ਕਿਵੇਂ ਉੱਠ ਆ ਗਈ ਫਿਰ ਤੁਸੀਂ ਸੁਪਰਵਾਈਜ਼ ਕੀ ਕਰ ਰਹੇ ਸੀ ਪਹਿਲਾਂ ਤਾਂ ਉਹ ਜਵਾਬ ਦੇ ਨੇ ਦੂਜੀ ਗੱਲ ਹੈ ਕਿ ਹਾਈ ਕੋਰਟ ਦਾ ਕੇਸ ਗਿਆ ਉਸ ਤੋਂ ਵਿਧਾਨ ਸਭਾ ਦੇ ਵਿੱਚ ਵੀ ਕੇਸ ਉੱਠਿਆ ਇਹ ਮਸਲਾ ਉੱਠਿਆ ਐਨੇ ਸਾਲਾਂ ਤੋਂ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਦਿੱਕਤੀਬ ਜੈਕਸ਼ਨ ਫਾਈਲ ਕੀਤੀ ਹੈ ਕਿ ਤਰੀਕਾ ਗਲਤ ਹੈ ਇਹ ਬਿਲਕੁਲ ਲੋਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ ਸਾਡਾ ਇਤਿਹਾਸ ਤੁਸੀਂ ਵਗੜ ਕੇ ਪੇਸ਼ ਕਰ ਗੁਰਬਾਣੀ ਦਾ ਜਿਹੜਾ ਸਹੀ ਸਰੂਪ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਨਹੀਂ ਪੇਛ ਰਹੇ ਇਹਨੂੰ ਇਮੀਡੀਏਟਲੀ ਕਿਤਾਬਾਂ ਨੂੰ ਜਿਹੜਾ ਹੈਗਾ ਬੰਸ ਕੀਤਾ ਜਾਵੇ ਤੇ ਉਹ ਉਹਦਾ ਤੁਸੀਂ ਕੀ ਕੀਤਾ ਮਤਲਬ ਹੁਣ ਤੁਸੀਂ ਆਪਣੇ ਆਪ ਇੱਕ ਨਵਾਂ ਢੰਗ ਤਰੀਕਾ ਕੱਢ ਰਿਹਾ ਕਿ ਰਾਤ ਨੂੰ ਜਿਹੜੀ ਹੈਗੀ ਆ ਯੂਨੀਵਰਸਿਟੀ ਦੇ ਅੰਦਰ ਬਾਗਬਾਨੀ ਵਾਲੇ ਪਾਸੇ ਸੁੰਨੀ ਜਗ੍ਹਾ ਲੱਭ ਕੇ ਟੋਏ ਵੱਡੇ ਵੱਡੇ ਪੁੱਟ ਕੇ ਟਰਾਲੀਆਂ ਭਰ ਕੇ ਉੱਥੇ ਸਾਰੇ ਜਿਹੜੇ ਮਹਾਨਕੋਸ਼ ਆ ਉਹ ਤੁਸੀਂ ਪਾਣੀ ਉਹ ਚ ਪਾ ਕੇ ਤੇ ਉਹਦੇ ਵਿੱਚ ਦਿਲ ਦਾ ਨਾ ਕਿਤੇ ਸੁੱਟੀ ਜਾ ਰਹੀ ਇਹ ਕਿੱਥੇ ਦਾ ਤਰੀਕਾ ਕੋਈ ਦੱਸਣ ਤਾਂ ਸਹੀਦਾ ਵਿਧਿ ਸਰ ਵਿਧਿ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਸਪੇਨ ਤਾਂ ਕਰਨੀ ਪਵੇਗੀ ਸਰਕਾਰ ਇਹ ਵਿਧੀ ਕਿੰਨੇ ਜਿਹੜੀ ਹੈ ਇਹ ਦੱਸੀ ਸਰਕਾਰ ਦੀ ਪੂਰੇ ਮਾਮਲੇ ਤੇ ਚੁੱਪੀ ਜਮਾ ਰਹੀ ਸੀ ਕਿਉਂਕਿ ਵਾਧੂ ਬਹਿਸ ਹੋਵੇਗੀ ਉਹ ਸਿੱਖਿਆ ਵਿਭਾਗ ਨਾਲ ਉਹ ਅੰਦਰ ਹੈ ਤੇ ਦੂਜਾ ਤੁਸੀਂ ਅਕਾਲ ਤਖਤ ਨੂੰ ਵੀ ਇੰਟਰਵਿਊ ਕਰਨ ਦੀ ਮੰਗ ਕਰਦੇ ਹੋ ਕਿ ਫਿਰ ਤਲਬ ਜਿਹੜੇ ਕੀਤੇ ਜਾਣਾ ਚਾਹੀਦੇ ਨੇ ਜਿਹੜੇ ਲੋਕ ਇਹਦੇ ਲਈ ਜੀਵਨ ਵਾ ਦੇਖੋ ਜਹਦਾ ਸਾਹਿਬ ਜੀ ਨੇ ਤੱਜ ਕਮੇਟੀ ਬਣਾਤੀ ਉਹ ਅੱਛੀ ਗੱਲ ਆ ਵੈਲਕਮ ਕਰਦਾ ਕਿ ਉਹਨਾਂ ਨੇ ਜੋ ਪੱਤ ਬੰਦਾ ਸੀ ਉਹਨਾਂ ਨੇ ਸਟੇਟਮੈਂਟ ਵੀ ਜਾਰੀ ਕੀਤੀ ਆ ਅणि ਸਖਤ ਡਾਕਟਰ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ ਹੈ ਐਸੀ ਗੱਲ ਸ਼੍ਰਮਣੀ ਗੁੱਜਰਾਂ ਪੰਧ ਕਮੇਟੀ ਦੇ ਪ੍ਰਧਾਨ ਸਾਹਿਬ ਅਜੇ ਕੇ ਸਿੰਘ ਸਾਹਿਬ ਵੀ ਹਲੇ ਪਟਨਾ ਸਾਹਿਬ ਨੇ ਪ੍ਰਧਾਨ ਸਾਹਿਬ ਵੀ ਪਟਨਾ ਸਾਹਿਬ ਨੇ ਪਰ ਗੱਲ ਇਹ ਦੀ ਵੱਡੀ ਹੋਈ ਹੈ ਉੱਥੇ ਹੀ ਉਹਨਾਂ ਨੇ ਕਮੇਟੀ ਵੀ ਬਣਾਈ ਹੈ ਤੇ ਜਿਹੜੀ ਨਾਲ ਆਪੋ ਆਪਣੀ ਸਟੇਟਮੈਂਟ ਵੀ ਦਿੱਤੀ ਹੈ ਪਰ ਹਾਲੇ ਤੱਕ ਸਰਕਾਰ ਕਿਉਂ ਚੁੱਪ ਹੈ ਔਰ ਦੂਜੀ ਗੱਲ ਹੈ ਕਿ ਪਰਚੇ ਤੁਸੀਂ ਦਰਜ ਕਰ ਦਿੱਤੇ ਉਹ ਵੀ ਸਾਡੇ ਪੂਰੀਆਂ ਧਰਾਵਾਂ ਨਹੀਂ ਲੱਗੀਆਂ ਤੇ ਅਧਿਕਾਰੀ ਸਾਰੇ ਉੱਥੇ ਹੀ ਰਹਿਣਗੇ ਇੱਕ ਅਗੇ ਇਹ ਇਨਸਾਫ ਕਿੱਦਾ ਹੋਏਗਾ ਇਸ ਕੇਸ ਦੇ ਵਿੱਚ ਇਹ ਤਾਂ ਮੈਂ ਫਿਰ ਕਹਿੰਦਾ ਕਿ ਸਟੂਡੈਂਟਸ ਦੀ ਸ਼ਾਬਾਸ਼ ਆ ਕਿ ਉਹਨਾਂ ਨੇ ਜਿਹੜਾ ਸਹੀ ਪਹਿਰਾ ਦੇਣ ਦੀ ਲੋੜ ਹੁੰਦੀ ਹੈ ਇੱਕ ਜਾਗਰਤ ਨੌਜਵਾਨ ਨੂੰ ਉਹਨਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਤਾਂ ਜਾ ਕੇ ਇਹ ਇਹ ਗੱਲ ਜਿਹੜੀ ਆ ਇਹ ਇਹ ਬਾਹਰ ਆਈ ਨਹੀਂ ਤਾਂ ਇਹ ਤਾਂ ਸਾਰੇ ਪੜਦਾ ਪੈਜਦਾ ਥੋੜਾ ਜਿਹਾ ਟਾਈਮ ਮਿਲਦਾ ਤੇ ਇੱਥੇ ਕੁਝ ਜਿਹਦਾ ਹੋਰ ਕਰ ਲੈਂਦੇ ਕਿਸੇ ਲਈ ਇਹਦੀ ਹਾਈ ਲੈਵਲ ਜਿਹੜੀ ਆ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਕੋਈ ਵੀ ਇਹਦੇ ਵਿੱਚ ਜਿਹਦੇ ਜਿਹਦੇ ਜਿੰਨਾ ਜਿਹਨਾ ਉਹਦੇ ਕਿਸੇ ਦਾ ਕਸੂਰ ਆ ਉਹਨੇ ਉਹਨੇ ਉਹਨੂੰ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ ਤਾਂ ਜਾ ਕੇ ਲੋਕਾਂ ਦੇ ਹਿਰਦੇ ਠੰਡੇ ਹੋਣਗੇ ਕਿਉਂਕਿ ਬਹੁਤ ਗੰਭੀਰ ਮਤਲਬ ਸਰ ਲੱਗਦਾ ਸਿੱਖਿਆ ਮੰਤਰੀ ਨੂੰ ਦੀ ਜ਼ਿੰਮੇਵਾਰੀ ਗਣੀ ਚਾਹੀਦੀ ਹੈ ਕਿਉਂਕਿ ਉਹਨਾਂ ਦੀ ਉਹਨਾਂ ਦੀ ਇਹਦੇ ਚ ਰਹਿਨਮਾਰੀ ਜਿਹੜੀ ਸਭ ਤੋਂ ਜ਼ੋਰ ਦੇਖੋ ਨੈਤਿਕ ਜ਼ਿੰਮੇਵਾਰੀ ਕਿੱਦੀ ਹੁੰਦੀ ਆ ਸਰਕਾਰ ਦੀ ਹੁੰਦੀ ਨਾ ਤਾਂ ਮੁੱਖ ਮੰਤਰੀ ਸਾਹਿਬ ਇਹ ਤਾਂ 20000 ਸ਼ਬਦ ਕੋਸ਼ ਦਾ ਮੁੱਦਾ ਇੱਕ ਨਹੀਂ ਔਰ ਤੁਹਾਡੇ ਸਾਹਮਣੇ ਆ ਤੁਸੀਂ ਤਸਵੀਰਾਂ ਦਿਖਾ ਰਹੇ ਆ ਸਰਕਾਰ ਦਾ ਇਹ ਤਾਂ ਜੋਰ ਲੱਗਿਆ ਕਿ ਮੀਡੀਆ ਦੇ ਵਿੱਚ ਨਾ ਚੱਲੇ ਤੇ ਸਰਕਾਰ ਇਹ ਨਹੀਂ ਸੋਚ ਰਹੀ ਕਿ ਮੇਰਾ ਡਿਊਟੀ ਕੀ ਬਣਦੀ ਹੈ ਇਹ ਬਹੁਤ ਵੱਡਾ ਇੱਕ ਲਾਰਜਰ ਇਸ਼ੂ ਹੈ ਇਹ ਜਲਦੀ ਇਹ ਨਹੀਂ ਪੇ ਜਿਸ ਤਰ੍ਹਾਂ ਸਰਕਾਰ ਸੋਚਦੀ ਹੈ ਕਿ ਦੋ ਦਿਨਾਂ ਦੇ ਵਿੱਚ ਇਹਲੇ ਤੇ ਪਰਦਾ ਪਾ ਕੇ ਤੇ ਕਹਾਣੀ ਖਤਮ ਕਰ ਦੇਗੀ ਕਿ ਪਏ ਅਸੀਂ ਕੇਸ ਤਾਂ ਚ ਕਰ ਦਿੱਤਾ ਜੀ ਅਸੀਂ ਹੋਰ ਕੀ ਕਰਾਂਗੇ ਇਹ ਸਾਰੇ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹ ਫੈਸਲਾ ਕਿਦਾ ਸੀ ਇਸ ਤਰੀਕੇ ਡਿਸਪੋਜ਼ ਆਫ ਕਰਦਾ ਇਹ ਵੀ ਤਾਂ ਸਾਹਮਣੇ ਗੱਲ ਹੋਣੀ ਚਾਹੀਦੀ ਨਾ ਕਿਹਦਾ ਫੈਸਲਾ ਸੀ ਜਿਹੜੀ ਕਮੇਟੀ ਬਣਾਈ ਗਈ ਸੀ ਜਦੋਂ ਤੁਹਾਡੇ ਕੋਲੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿਪਾਲਕ ਕਮੇਟੀ ਇੱਕ ਅਦਾਰਾ ਹੈ ਉੱਥੇ ਧਾਰਮਿਕ ਸਿਹਤ ਜਿਹੜਾ ਕੋਈ ਵਿਰਧ ਹੋ ਜਾਂਦੇ ਆ ਜਾਂ ਬਾਕੀ ਚੀਜ਼ਾਂ ਉੱਥੇ ਸਾਰੇ ਪ੍ਰਬੰਧ ਨੇ ਕਿੰਨੇ ਅੱਛੇ ਤੇ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਬਜਾਏ ਕਿਸੇ ਗੁਰੂ ਘਰ ਨਾਲ ਸੰਪਰਕ ਕਰਨ ਦੀ ਬਜਾਏ ਇਹ ਕੰਮ ਕਰਨ ਦੀ ਤੁਹਾਨੂੰ ਕੀ ਲੋੜ ਸੀ ਇਹ ਕੋਈ ਚੀਜ਼ਾਂ ਤੇ ਪਰਦੇ ਪਾਉਣ ਦੀ ਕੋਸ਼ਿਸ਼ ਹੋ ਰਹੀ ਆ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰੋਂ ਅੰਦਰ ਢੱਕਣ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਤਾਂ ਗਲਤੀਆਂ ਕਿਉਂ ਹੋਈਆਂ ਇਹਨੇ ਦੇ ਯੂਨੀਵਰਸਿਟੀ ਲੈਵਲ ਤੇ ਇਹ ਹਾਲ ਹੋਊਗਾ ਤੇ ਫਿਰ ਬਾਕੀ ਦੱਸੋ ਕਿ ਕਿੱਥੇ ਬਜਾਪੀ ਜਵਨ ਮਲਟੀਪਲ ਕੁਐਸਚਨਸ ਖੜੇ ਕੀਤੇ ਆ ਇਸ ਗੱਲ ਨੇ ਪਹਿਲੀ ਤੇ ਗੱਲ ਆ ਜਿਹੜੀ ਟੀਮ ਇਸ ਪਰਪਸ ਵਾਸਤੇ ਲਾਈ ਸੀ ਉਹ ਸਾਰੀ ਟੀਮ ਫੇਲ ਹੋਈ ਹੈ ਜਿੰਨੀ ਦੇਰ ਤੱਕ ਹਾਈ ਲੈਵਲ ਦੀ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਸਾਰੇ ਲੈਵਲ ਤੇ ਨਹੀਂ ਹੁੰਦੀ ਜਿਹੜੀ ਸਿਲੈਕਸ਼ਨ ਸੀ ਉਹ ਨਾ ਬੰਦਿਆਂ ਦੇ ਜਿਨ੍ਹਾਂ ਨੇ ਸੁਪਰਵਾਈਜ਼ ਕਰਨਾ ਸੀ ਕੰਮ ਉਹਨਾਂ ਨੇ ਕੀ ਸੁਪਰਵਾਈਜ਼ ਕੀਤੀ ਇੱਕ ਬਣਿਆ ਹੋਇਆ ਸਟੈਬਲਿਸ਼ਡ ਗ੍ਰੰਥ ਆ ਉਹਨੂੰ ਤੁਸੀਂ ਅੱਗੋਂ ਜਿਹੜੇ ਅੱਗੇ ਆ ਵੱਖ-ਵੱਖ ਪਛਾਵਾਂ ਦੇ ਵਿੱਚ ਤੇ ਪੰਜਾਬੀ ਵਿੱਚ ਨਵੇਂ ਰੂਪ ਵਿੱਚ ਛਾਪਣ ਲੱਗੇ ਤੇ ਆਧੁਨਿਕ ਯੁੱਗ ਦੇ ਵਿੱਚ